ਤੇ ਮੈਂ ਤੇਰੇ ਵੱਲ ਆਈ ਆ ਤੇ ਨਾ ਨਾ ਕਰੀ ਮੈਨੂੰ। ਬਹੁਤਾ ਨਹੀਂ ਤੇ ਕੋਈ ਲੱਖ ਕੁ ਰੁਪਈਆ ਮੈਨੂੰ ਦੇ ਦੇਈਂ।
ਲੱਖ ਰੁਪਈਆ?
ਹਾਏ ਹਾਏ, ਬਣਦੀ ਕਿਹਦੇ ਨਾਲ ਆ, ਹੱਦ ਹੋਈ ਆ। ਲੈ ਪਿੰਦਰ, ਤੁਹਾਨੂੰ ਥੋੜਾ ਬਹੁਤਾ ਕੰਟਰੋਲ ਰੱਖਣਾ ਚਾਹੀਦਾ ਮੰਮੀ ਤੇ। ਮਾੜਾ ਮੋਟਾ ਸਮਝਾਇਆ ਕਰੋ ਹਾਂ।
ਨਵਦੀਪ ਬਥੇਰਾ।
ਰੋਟੀ ਲਿਆਵਾਂ, ਖਾਣੀ ਜੇ?
ਨਹੀਂ, ਮੈਂ ਰੋਟੀ ਖਾ ਲਈ, ਤੂੰ ਖਵਾਲ ਦਿੱਤੀ ਮੈਨੂੰ।
ਠੀਕ ਹੈ, ਫੇਰ ਚਲੋ ਇੱਥੋਂ। ਪੈਸਾ ਨਹੀਂ ਜੇ ਅੱਜ ਦੇ ਕੇ ਵੀਰ ਨੂੰ ਵੀ ਅਸੀਂ ਕਹਿਣਾ ਵਾ, ਵੇਹਨੇ ਆ ਨਾ ਉਹ ਵੀ ਸਾਡੇ ਤੋਂ ਬਗੈਰ ਕਿੱਦਾਂ ਤੁਹਾਨੂੰ ਪੈਸੇ ਦਿੰਦੇ ਨੇ।
ਨਹੀਂ ਚੱਲ ਚੱਲ ਗਾਂਹ ਦਫਾ ਹੋ ਜਾ ਕੇ। ਹੈ ਕੀ ਆ ਤੂੰ, ਇੱਕ ਚਪੇੜ ਦੀ ਮਾਰਨਗੀ, ਗੱਲਾਂ ਮੇਰੇ ਨਾਲ ਕਰੀ ਜਾਂਦੀ ਵਾਧੂ ਐਵੇਂ ਹੀ।
ਤੇ ਮਾਰ ਕੇ ਦੱਸੋ ਅੱਜ, ਮਾਰ ਕੇ ਦੱਸੋ।
ਨਹੀਂ, ਮੈਂ ਤੇ ਤੈਨੂੰ ਆਖਣ ਡਈ ਵੀ ਜਾ ਚਲੀ ਜਾ ਮੇਰੇ ਲਾਗੋਂ। ਤੇਰੇ ਵਾਲੀ ਉਹ ਗੱਲ ਆ ਵੀ ਜਾਤ ਦੀ ਕੋਹੜ ਕਿੱਲੀ ਤੇ ਸ਼ਤੀਰਾਂ ਨੂੰ ਜੱਫੇ। ਮੇਰੇ ਨਾਲ ਪੰਗੇ ਲੈਂਦੀ, ਚੱਲ ਦਫਾ ਹੋ ਜਾ ਕੇ।
ਭੂਆ ਜੀ, ਤੁਹਾਡੀ ਜੁਰਤ ਕਿੱਦਾਂ ਪਈ ਕੁੜੀ ਨੂੰ ਧੱਕੇ ਮਾਰਨ ਦੀ?
ਤੇ ਕੋਈ ਗੱਲ ਨਹੀਂ, ਉਹ ਮੇਰੀ ਭਤੀ ਲੱਗਦੀ ਏ, ਤੈਨੂੰ ਬੜਾ ਦੁੱਖ ਆਇਆ ਵਾ ਉਹਦਾ।
ਦੁੱਖ ਆਉਣਾ ਨਹੀਂ, ਤੁਸੀਂ ਨਾ ਮੇਰੀ ਆਉਂਦਿਆਂ ਕੁੱਤੇ ਖਾਣੀ ਕੀਤੀ, ਮੈਂ ਫੇਰ ਵੀ ਜਰ ਗਈ ਵੀ ਵੱਡੇ ਆ, ਤੁਸੀਂ ਤਾਂ ਘਰ ਆਣ ਕੇ ਧੱਕੇ ਮਾਰਦੇ ਹੋ।
ਮਾਰਨੇ ਪੈਂਦੇ ਨੇ ਜਿਹੜਾ ਕੋਈ ਧੀ ਪੁੱਤਰ ਵੱਧ ਘੱਟ ਬੋਲੇ। ਇਹਨੇ ਇੱਥੋਂ ਜਾ ਸਿੱਖੇ, ਗਾਂਹ ਵੀ ਇਹੋ ਕੁਝ ਕਰੇਗੀ।
ਨਹੀਂ ਕਰੇਗੀ, ਤੁਹਾਡੇ ਤੇ ਨਾ ਜਾਏ।
ਅੱਛਾ, ਮੇਰੇ ਤੇ ਨਾ ਜਾਏ, ਤੇਰੇ ਤੇ ਜਾਏ, ਹਨਾ?
ਭਾਬੀ ਚੁੱਪ ਕਰੋ, ਭੂਆ ਨੇ ਨਹੀਂ ਚੁੱਪ ਕਰਨਾ, ਭੂਆ ਨੇ ਵਧੀ ਜਾਣਾ ਵਾ।
ਵਧੀ ਜਾਣਾ ਨਾ ਤਾਂ ਅੱਜ ਭੂਆ ਆਪਣੀ ਕਰਾ ਕੇ ਜਾਏਗੀ, ਪੈਸੇ ਤੇ ਨਹੀਂ ਮਿਲਨੇ ਭੂਆ।
ਮੈਂ ਤੇ ਤੀਜੇ ਥਾਂ ਹੋ ਗਈ, ਜਿੱਡੀ ਤੂੰ ਚਲਾਕ ਨਾ ਨਾਲ ਉਹਨੂੰ ਵੀ ਕਰ ਛੜਿਆਈ। ਬਗਾਨੇ ਘਰ ਘਲਾਉਣਾ ਨਾ, ਏਡੀ ਸਿਰ ਤੇ ਚੜਾ ਇਹਨੂੰ।
ਚਲਾਕ ਹੋਵਾਂਗੇ ਤੇ ਫੇਰ ਟਾਈਮ ਪਾਸ ਹੋਣਾ ਵਾ, ਨਹੀਂ ਤੇ ਤੁਹਾਡੇ ਵਰਗਿਆਂ ਨੇ ਖਾ ਜਾਣਾ ਇਹਨੂੰ ਲੁੱਟ ਕੇ।
ਚੱਲ ਤੇ ਕੋਈ ਨਹੀਂ, ਫਿਰ ਚਲਾਕ ਹੋਏਗੀ ਤੇ ਮੈਂ ਵੀ ਫਿਰ ਚਲਾਕ ਆ, ਇਸ ਘਰ ਦੀ ਮਾਲਕ ਆ, ਮੈਨੂੰ ਵੀ ਕਰਨ ਦੇ ਗੱਲਾਂ। ਜੇ ਤੁਸੀਂ ਕਰਦੀਆਂ ਤੇ ਮੈਂ ਵੱਡੀ ਆ।
ਵੱਡੇ ਹੋ ਤਾਂ ਤਾਂ ਹੀ ਤੇ ਤੁਹਾਡੀ ਇੱਜ਼ਤ ਕਰਦੇ ਆ।
ਬੜੀ ਇੱਜ਼ਤ ਕਰਨ ਡਈਆਂ ਤੁਸੀਂ, ਮੈਂ ਵੇਖਣ ਡਈ ਆ, ਹੱਦ ਹੋ ਗਈ ਤੁਹਾਡੇ ਵਾਲੀ। ਉਹ ਤੇ ਕੁੜੀ ਸੀ, ਮੈਂ ਉਹਦੇ ਨਾਲ ਕਰਨ ਡਈ ਆ ਤੇ ਤੂੰ ਵੀ ਮੇਰੇ ਨਾਲ ਆਣ ਕੇ ਲੱਗ ਪਈ ਆਂ।
ਮੇਰੀ ਵੀ ਆੜਤੀ ਸਾਹਿਬ ਮਜਬੂਰੀ ਆ, ਮੈਂ ਨਹੀਂ ਤੇ ਕਦੇ ਵੀ ਨਾ ਤੁਹਾਨੂੰ ਕਹਿੰਦਾ। ਹਾਂਜੀ ਹਾਂਜੀ। ਦੇਖੋ, ਇਹ ਭੁੱਲਣ ਵਾਲੀ ਤਾਂ ਥੋੜਾ ਗੱਲ ਆ। ਰਾਤ ਦਿਨ ਨੀਂਦ ਥੋੜਾ ਹੁੰਦੀ ਆ ਵੀ ਜਿਹੜਾ ਕਿਸੇ ਦਾ ਕੋਈ ਦੇਣਾ ਲੈਣਾ ਹੁੰਦਾ ਉਹ ਚੇਤਾ ਹੁੰਦਾ ਵਾ। ਹਾਂਜੀ। ਚਲੋ ਫਿਰ ਵੀ ਤੁਸੀਂ ਤੁਸੀਂ ਦੱਸ ਦਿਓ ਵੀ ਕਿੰਨੇ ਕੁ ਕਰ ਦੋਗੇ। ਠੀਕ ਆ। ਚਲੋ ਵੇਖੋ, ਬੇਨਤੀ ਜੇ ਮੇਰੀ ਹੱਥ ਜੋੜ ਕੇ ਵੀ ਮੇਥੋਂ ਨਾ ਨਾਂਹ ਵੀ ਨਹੀਂ ਹੋਣੀ ਹੈਗੀ ਜਿੱਥੇ ਮੇਰੀ ਮਜਬੂਰੀ ਜੇ, ਤੇ ਹੋ ਸਕਦਾ ਮੈਂ ਤੇ ਨਾ ਜਿੰਨੇ ਤੁਹਾਨੂੰ ਕਹੇ ਉਨੇ ਹੀ ਕਰ ਦਿਓ। ਨਹੀਂ ਨਹੀਂ ਨਹੀਂ, ਉਹ ਨਹੀਂ ਕੋਈ ਗੱਲ ਹੈਗੀ। ਹਾਂਜੀ ਹਾਂਜੀ। ਚਲੋ ਠੀਕ ਆ। ਹੁਣ ਆੜਤੀਆ ਵੀ ਪੱਲਾ ਨਹੀਂ ਫੜਾਉਣ ਡਿਆ ਹੈਗਾ, ਉਹ ਵੀ ਸੱਚਾ ਵਾ ਆਪਣੀ ਜਗ੍ਹਾ ਤੇ। ਵੇਖਦੇ ਆ ਕੀ ਬਣਦਾ।
ਤੇਰਾ ਕੀ ਮਤਲਬ ਹੈ ਮੇਰੇ ਨਾਲ ਵੱਧ ਘੱਟ ਗੱਲ ਕਰਨ ਦਾ? ਤੇ ਨਾਲੇ ਆ ਲੈਣ ਦੇ ਮੇਰੇ ਭਤੀਜੇ ਨੂੰ, ਤੇਰੀ ਤੇ ਗੁੱਤੜੀ ਨੂੰ ਮੈਂ ਵਲ ਦਵਾਉਣੀ ਆ। ਜਿਹੜੀ ਗੱਲ ਤੇ ਤੁਸੀਂ ਨਾ ਦੋਵੇਂ ਨਨਾਣ ਭਰਜਾਈ ਨੇ ਇੱਕੋ ਗੱਲ ਕੀਤੀ, ਪੈਸੇ ਤੇ ਮੈਂ ਲੈ ਕੇ ਜਾਣਾ ਵਾ, ਇਹ ਗੱਲ ਨਹੀਂ ਮੈਂ ਖਾਲੀ ਤੁਰ ਜਾਂਗੀ। ਮੈਨੂੰ ਵੀ ਮਾਣ ਆ ਆਪਣੇ ਭਤੀਜੇ ਤੇ। ਲਾ ਲਓ ਜ਼ੋਰ ਜਿੰਨਾ ਕਿ ਤੁਹਾਡੇ ਕੋਲ ਨਾ ਲੱਗਦਾ ਵਾ।
ਭੂਆ ਜੀ, ਅੱਜ ਨਹੀਂ ਤੁਹਾਨੂੰ ਪੈਸੇ ਮਿਲਦੇ। ਜੇ ਤੁਹਾਡਾ ਭਤੀਜਾ ਤੁਹਾਨੂੰ ਪੈਸੇ ਦੇਗਾ ਨਾ ਤਾਂ ਫਿਰ ਭੂਆ ਹੀ ਘਰ ਰੱਖੇਗਾ, ਜਨਾਨੀ ਨਾ ਉਹਦੀ ਘਰ ਰਹੇਗੀ।
ਅੱਛਾ, ਹੁਣ ਇਹ ਡਰਾਵੇ ਨੇ।
ਜਾਨੀ ਹੈ ਤੇ ਜਾ, ਮੈਨੂੰ ਇਹ ਡਰਾਵੇ ਨਾ ਦੇ। ਵੇਖਾਂਗੇ ਨਾ ਤੇਰੇ ਪੇਕੇ ਕਿੰਨਾ ਕਿ ਤੈਨੂੰ ਖਵਾਲਣਗੇ, ਅੰਤ ਤੇ ਇਸੇ ਘਰ ਹੀ ਆਉਣਾ ਹੀ। ਕਹਿਣ ਤੇ ਮੈਨੂੰ ਐਉਂ ਡਈ ਆ ਵੀ ਜਿਵੇਂ ਨਾ ਪਿੱਛੋਂ ਲਿਆ ਕੇ ਦੇਣੇ ਹੁੰਦੇ ਨੇ।
ਪਿੱਛੋਂ ਕਿਉਂ ਲਿਆ ਕੇ ਦਾਂ ਤੁਹਾਨੂੰ? ਮੈਂ ਇੱਥੋਂ ਵੀ ਨਹੀਂ ਲਿਆਣ ਦੇਣੀ। ਤੁਸੀਂ ਗਿੱਜੇ ਹੋ ਪਹਿਲਾਂ ਦੇ ਵੀ ਇਹ ਕਿਹੜਾ ਜਵਾਬ ਦਿੰਦੀਆਂ, ਜਿੱਦਾਂ ਮੈਂ ਕਿਹਾ ਉਦਾਂ ਹੀ ਕਰ ਲਿਆ, ਪਰ ਹੁਣ ਨਹੀਂ ਜੇ ਏਦਾਂ ਹੋਣਾ। ਬਥੇਰਾ ਚੁੱਪ ਕਰਕੇ ਵੇਖ ਲਿਆ, ਪਰ ਤੁਹਾਨੂੰ ਨਹੀਂ ਇੱਜ਼ਤ ਪੱਕਦੀ।
ਕੋਈ ਗੱਲ ਨਹੀਂ ਗੀ, ਜੇ ਏਦਾਂ ਨਾ ਨਾ ਦਓਗੀਆਂ ਤੇ ਵੇਖਿਓ ਹਾਂ, ਇਹ ਵੀ ਗੱਲ ਯਾਦ ਰੱਖਿਓ, ਹੱਥ ਜੋੜ ਜੋੜ ਕੇ ਦੇਣੇ ਪੈਣੇ ਨੇ ਤੁਹਾਨੂੰ।
ਅਸੀਂ ਨੀ ਭੂਆ ਪੈਸੇ ਦੇਣੇ, ਉਹ ਮਨ ਚੋਂ ਖਿਆਲ ਕੱਢ ਦੇ ਵੀ ਤੇਰੇ ਅੱਗੇ ਹੱਥ ਜੋੜਾਂਗੇ, ਬਥੇਰਾ ਸਾਰੀ ਉਮਰ ਜੋੜ ਲਏ ਆ।
ਕੋਈ ਕੋਈ ਗੱਲ ਨਹੀਂ, ਟਾਈਮ ਆਉਣ ਲੈਣ ਦੇ, ਫੇਰ ਤੈਨੂੰ ਦੱਸਾਂਗੀ।
ਕੋਈ ਗੱਲ ਨਹੀਂ, ਜੋ ਵੀ ਤੁਸੀਂ ਕੁਝ ਕਰਨਾ ਹੋਊਗਾ ਨਾ ਕਰ ਲਿਓ।
ਗੁਰਲੀਨ, ਕਵਲ, ਤੁਸੀਂ ਕੀ ਰੌਲਾ ਪਾਇਆ ਵਾ? ਕਾਵਾਂ ਰੌਲੀ ਪਾਈ ਆ ਤੁਸੀਂ।
ਕਾਵਾਂ ਰੌਲੀ ਕੀ ਪਾਉਣੀ ਆ, ਆਪਣੀ ਭੂਆ ਨੂੰ ਪੁੱਛੋ।
ਉਹ ਭੂਆ ਜੀ।
ਤੇ ਭੂਆ ਨੇ ਕੀ ਆਖ ਦਿੱਤਾ ਏ? ਐਉਂ ਮੈਨੂੰ ਚੰਬੜ ਗਈਆਂ ਜਿਵੇਂ ਦੋਵੇਂ ਖੱਖਰਾਂ ਵਾਂਗੂ ਚੰਬੜ ਜਾਂਦੀਆਂ। ਲਾਓ, ਮੈਂ ਤੇ ਕੋਈ ਗੱਲ ਨਹੀਂ ਇਹਨਾਂ ਨਾਲ ਕੀਤੀ।
ਗੁਰਲੀਨ, ਥੋੜੀ ਜ਼ਬਾਨ ਨੂੰ ਕੰਟਰੋਲ 'ਚ ਰੱਖ, ਹਵੇਲੀ ਤੱਕ ਆਵਾਜ਼ ਜਾਣ ਦੀ, ਕੋਈ ਸੁਣੇਗਾ ਤੇ ਕੀ ਕਹੇਗਾ?
ਜਿਹੜਾ ਵੀ ਕੁਝ ਆਂਦਾ ਨਾ ਆਂਦਾ ਰਹੇ, ਆਪਣੀ ਭੂਆ ਨੂੰ ਪੁੱਛੋ। ਭੂਆ ਜੇ ਆਂਦੀ ਕੱਖ ਆਖਿਆ ਨਹੀਂ, ਕਹਿਣਾ ਰਹਿ ਕਿਹੜਾ ਗਿਆ ਵਾ। ਕੁੜੀ ਨੂੰ ਧੱਕੇ ਮਾਰਨ ਦੇ ਤੇ ਜੇ ਉਹਨੂੰ ਸੱਟ ਪੇਟ ਲੱਗ ਜੇ ਤੇ ਭੂਆ ਨੇ ਪੱਟੀਆਂ ਕਰਾਉਣੀਆਂ ਕਰਾਉਣੀਆਂ ਤੇ ਅਸੀਂ ਆ। ਅਗਲੇ ਘਰ ਨਹੀਂ ਇਹਨੂੰ ਤੋਰਨਾ ਸੀ, ਘਰ ਬਿਠਾ ਛੱਡਣਾ ਵਾ ਨੂੰ।
ਉਹ ਗੁਰਲੀਨ, ਕਬਲ ਤੇ ਨਿਆਣੀ ਆ ਤੇ ਤੂੰ ਤੇ ਕੁਝ ਇਹ ਚੀਜ਼ ਨੂੰ ਅਕਲ ਨੂੰ ਹੱਥ ਮਾਰ। ਆਪੋ ਜਿਹੜੀਆਂ
ਇਹਨੇ ਨਾਲ ਨਿਆਣੀ ਨੂੰ ਵੀ ਗੁਜਾ ਛੜਿਆ ਵਾ ਲਾਵਾ, ਸੱਚ ਪੁੱਛੇ ਤੇ।
ਉਹ ਭੂਆ ਜੀ, ਆ ਵੇਖੋ, ਤੁਹਾਡੇ ਅੱਗੇ ਵੀ ਹੱਥ ਜੋੜੇ ਆ, ਥੋੜਾ ਤੁਸੀਂ ਵੀ ਸ਼ਾਂਤ ਰਹੋ, ਠੰਡੇ ਰਹੋ। ਕੀ ਤੁਸੀਂ ਪ- ਸ਼ਰਮ ਆਉਂਦੀ ਹੈ ਮੈਨੂੰ ਲਾਗੇ ਜਾ ਕੇ ਕੋਈ ਸੁਣ ਕੇ ਆਊਗਾ, ਚੰਗੇ ਲੱਗੀ ਤਾਂ ਇਹਨਾਂ ਗੱਲਾਂ 'ਚ।
ਮੈਂ ਤੇ ਲਾਵ ਇਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ ਹੈਗੀ। ਮੈਂ ਆਖਿਆ ਸੀ ਲਵ ਆਉਂਦਾ ਤੇ ਫੇਰ ਗੱਲ ਕਰਨੀ ਆ। ਇਹਨਾਂ ਦੇ ਗੇਤਰਾ ਹੀ ਘਰ ਸਿਰ ਤੇ ਚੁੱਕਣਾ ਲਿਆ ਵਾ।
ਕਿਹੜਾ ਐਡਾ ਤੂਫਾਨ ਆ ਗਿਆ ਵੀ ਤੁਸੀਂ ਤਿੰਨੇ ਜਾਣੀਆਂ ਇੰਨਾ ਡਈਆਂ ਜੇ? ਉਹ ਹੋ ਜਾਂਦੀ ਆ ਗੱਲ ਮਾੜੀ ਮੋਟੀ ਕਹੀ ਸੋਈ, ਤੇ ਮੈਨੂੰ ਡਿੱਕਿਆ ਨਹੀਂ ਜਾਂਦਾ, ਮੈਂ ਬਾਹਰ ਦੇ ਮੁਲਕ ਚਲ ਗਿਆ ਹਾਂ।
ਆ ਕਵਲ ਸਾਹਮਣੇ ਆ, ਕਵਲ ਦੱਸ ਮੈਂ ਤੈਨੂੰ ਕੀ ਸਿਖਾਉਣ ਡਈ ਆ?
ਮੈਨੂੰ ਭਾਬੀ ਨੇ ਵੀਰ ਜੀ ਕੁਝ ਨਹੀਂ ਸਿਖਾਇਆ ਹੈਗਾ, ਇਹ ਮੈਂ ਆਪਣੇ ਆਪ ਆਈ ਆ ਭੂਆ।
ਉਹ ਕਬਲ ਬਹੂ, ਮੇਰੀ ਗੱਲ ਸੁਣ, ਠੀਕ ਹੈ ਜੋ ਕੁਝ ਵੀ ਹੋਇਆ ਮੈਂ ਨਹੀਂ ਕੁਝ ਵੀ ਸੁਣਨਾ ਹੈਗਾ, ਪਰ ਉਹ ਵੱਡੇ ਨੇ ਫਿਰ ਵੀ, ਠੀਕ ਹੈ ਜੋ ਵੀ ਆ ਗੱਲ, ਉਹਨੂੰ ਗੱਲ ਮਿੱਟੀ ਪਾਈ ਦੀ ਹੋਈ ਹੈ। ਹੁਣ ਇਹ
ਵੱਡੇ ਤੇ ਇੱਜ਼ਤ ਕਰੀਦੀ ਆ। ਜੇ ਅੱਜ ਤੁਸੀਂ ਭੂਆ ਨੂੰ ਪੈਸੇ ਦਿੱਤੇ ਨਾ ਤੇ ਭੂਆ ਹੀ ਘਰ ਰੱਖੋਗੇ, ਮੈਂ ਨਹੀਂ ਜੇ ਘਰ ਰਹਿਣਾ।
ਪੈਸਾ ਨਾ, ਪਹਿਲੀ ਗੱਲ ਤਾਂ ਤੇਰਾ ਕੋਈ ਮਤਲਬ ਨਹੀਂ ਆ, ਉਹ ਭੂਆ ਦੀ ਮੇਰੇ ਨਾਲ ਗੱਲ ਆ, ਮੈਂ ਆਪੇ ਕਵਾਂਗਾ ਵੀ ਦੇਣੇ ਆ ਕਿ ਕੀ ਕਰਨਾ ਵਾ। ਤੇ ਦੂਜੀ ਗੱਲ, ਐਵੇਂ ਬਿਨ ਮਤਲਬਾ ਚੈਂ ਚੈਂ ਨਹੀਂ ਜ਼ਿਆਦਾ ਕਰੀਦੀ। ਤੇ ਭੂਆ ਜੀ, ਤੁਸੀਂ ਵੀ ਥੋੜੇ ਜਿਹੇ ਸਿਆਣੇ ਬਣੋ, ਤੁਸੀਂ ਸਿਆਣੇ, ਤੁਸੀਂ ਇਹਨਾਂ ਨੂੰ ਟੋਕਣਾ ਵਾ, ਰੋਕਣਾ ਵਾ ਕਿ ਜਾਂ ਵਿੱਚ ਮਤਲਬ ਹੋਰ ਤੁਸੀਂ ਗੱਲ ਵਧਾਉਣੀ ਆ?
ਤੁਸੀਂ ਕਿੱਦਾਂ ਗੱਲ ਕਹਿਤੀ?
ਚੱਲ ਪੁੱਤ, ਮੈਂ ਤੇ ਕੋਈ ਗੱਲ ਨਹੀਂ ਕੀਤੀ, ਇਹ ਮੇਰੇ ਨਾਲ ਆਣ ਕੇ ਦਈ ਵੱਧ ਘੱਟ ਕਰਨ ਤੇ ਮੈਂ ਕਿਹਾ ਕਵਲ ਤੂੰ ਨਾ ਕਰ, ਤੂੰ ਵੀ ਬਗਾਨੇ ਘਰ ਜਾਣਾ ਪੁੱਤ, ਮਾਣ ਹੁੰਦਾ ਵਾ ਪਿਛਲਿਆਂ ਤੇ। ਤੇ ਇਹ ਵੀ ਆ ਗਈ ਏ, ਇਹੋ ਗੱਲਾਂ ਉਹ ਉਹਦੇ ਨਾਲ ਲੱਗ ਪਈ ਏ ਕਰਨ।
ਕਬਲ, ਤੂੰ ਬਹੁਤ ਚੰਗੀ ਲੱਗਦੀ ਇਦਾਂ ਗੱਲਾਂ ਕਰਦੀ? ਉਹ ਤੇ ਗੁਰਲੀਨ ਤੇ ਮਤਲਬ ਡੈਬੀ ਆ, ਤੇ ਤੂੰ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ ਗੱਲਾਂ ਕਰਦੇ।
ਉਹਦਾ ਕੋਈ ਕਸੂਰ ਨਹੀਂ ਕੁੜੀ ਦਾ, ਉਹਨੇ ਮਾੜਾ ਨਹੀਂ ਕਿਹਾ।
ਭੂਆ ਜੀ, ਇੱਕ ਮਿੰਟ ਮੇਰੀ ਗੱਲ, ਗੁਰਲੀਨ ਜਾ ਤੂੰ ਅੰਦਰ ਜਾ, ਤੇ ਕਵਲ ਤੂੰ ਹੀ ਜਾ ਬੋਰ ਰਸੋਈ 'ਚ ਜਾਓ।
ਅੰਦਰ ਤੇ ਮੈਂ ਚੱਲ ਜਾਣੀ, ਆਣ ਕੇ ਮੇਰੀ ਗੱਲ ਸੁਣ ਲਿਓ।
ਉਹ ਸੁਣ ਲੈਣਾ ਬਾਬਾ।
ਭੂਆ, ਤੂੰ ਹੀ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਹਾਂ ਕਰਤੀ ਸੀ, ਤੈਨੂੰ ਉਹਨਾਂ ਦੀ ਹਾਂ ਜ਼ਰੂਰੀ ਕਿ ਮੇਰੇ ਤੇ ਯਕੀਨ ਨਹੀਂ? ਸ਼ਾਂਤ ਰਿਹਾ ਕਰ। ਉਹ ਨਿਆਣ ਸਿਆਣ ਨੇ ਮੂੰਹ ਗੱਲਾਂ ਕਰ ਦਿੰਦੀਆਂ ਨੇ, ਏਦਾਂ ਚੰਗੇ ਲੱਗੀਦਾ ਵਾ ਬੋਲ ਕਬੋਲ ਹੁੰਦੇ ਆ। ਜਦੋਂ ਭੂਆ ਕਿਸੇ ਕੋ ਮਤਲਬ ਲੈਣਾ ਹੋਏ ਨਾ ਤੇ ਥੋੜਾ ਸ਼ਾਂਤ ਰਹੀਦਾ, ਤੂੰ ਤਾਂ ਐਵੇਂ ਸਿੰਗ ਫਸਾਉਣ ਡਿਆ ਪਈ ਆ।
ਆਹੇ ਲਾਓ, ਮੈਂ ਤੇ ਇਹਨਾਂ ਪੈਰਾਂ ਤੋਂ ਉੱਠੀ ਨੀ ਗਈ, ਉਹੋ ਹੀ ਆਣ ਕੇ ਮੇਰੇ ਦੋ ਜਿਹੜੀਆਂ ਗਲ ਪੈ ਗਈਆਂ ਨੇ ਤੇ ਨਾਲੇ ਪੈਸੇ ਵੱਲੋਂ ਆਂਦੀਆਂ ਨੇ, ਜੇ ਏਦਾਂ ਆਂਦੀਆਂ ਨਾ ਤੇ ਮੈਂ ਲੈ ਕੇ ਜਾਵਾਂਗੀ, ਸੱਖਣੀ ਨਹੀਂ ਜਾਂਦੀ।
ਉਹ ਭੂਆ ਆਵੇ ਤੇਰੇ ਅੱਗੇ ਜੋੜੇ ਹੱਥ, ਤੇ ਤੁਸੀਂ ਨਾ ਇਹ ਗੱਲ ਛੱਡੋ ਤੇ ਮੈਂ ਵੀ ਅੰਦਰ ਜਾ ਕੇ ਉਹਨਾਂ ਨੇ ਸੁਣ ਲਾਂ ਵੀ ਕੀ ਕਹਿਣ ਡੇ ਆ, ਫਿਰ ਮੈਂ ਕਰਦਾ ਤੁਹਾਡੇ ਨਾਲ ਗੱਲ। ਤੇ ਹੁਣ ਪਲੀਜ਼ ਤੁਸੀਂ ਨਾ ਕੋਈ ਇੱਥੇ ਐਵੇਂ ਨਾ ਕੋਈ ਰੌਲਾ ਰੱਪਾ ਪਾਇਓ ਤਾਂ ਨਾ ਹੀ ਕੋਈ ਮੈਨੂੰ ਆਵਾਜ਼ ਮਾਰਿਓ ਅਜੇ।
ਕਿੱਡੀਆਂ ਆਈਆਂ ਹਨ ਦੋਵੇਂ ਜਣੀਆਂ ਸਲਾਹ ਕਰਕੇ, ਕੋਈ ਨਹੀਂ, ਮੈਂ ਕੱਲੀ ਤੁਹਾਡੇ ਲਈ ਬਥੇਰੀ ਆਂ।
ਕਵਲ, ਉਹ ਫੋਨ ਫੜਾ, ਮੈਂ ਲਾਵਾਂ। ਇਹਦੇ ਨਹੁੰ ਪੁੱਤ ਨੂੰ ਕਹਿੰਨੀ ਆ ਵੀ ਪੈਲੀਆਂ ਤੁਸੀਂ ਲੈਣੀਆਂ ਨੇ ਤੇ ਕਲੇਸ਼ ਸਾਡੇ ਘਰ ਪਾਇਆ, ਤੇ ਜੇ ਇੰਨੀ ਪਹੁੰਚ ਨਹੀਂ ਹੈ ਤੇ ਨਾ ਹਲਾਓ ਪੈਲੀਆਂ।
ਹਾਂ, ਲੈਣੋਂ ਨਹੀਂ ਨਾ ਹਟਦੇ, ਆਂਦੇ ਕਿ ਚਾਰ ਚਫੇੜੇ ਨਾ ਸਾਡੇ ਢਿੱਡ 'ਚ ਹੀ ਪੈ ਜੇ।
ਹਾਏ, ਕਿਤੇ ਮੇਰੇ ਪਿੰਡ ਹੀ ਨਾ ਚਲ ਗਏ ਹੋਣ। ਜੇ ਕਿਤੇ ਉੱਥੇ ਚਲ ਗਏ ਹੋਏ ਨਾ, ਬੇਇੱਜ਼ਤੀ ਬੜੀ ਹੋ ਜਾਣੀ ਆ। ਉਹਨਾਂ ਨੂੰ ਵੀ ਪਤਾ ਲੱਗ ਜਾਣਾ ਕਿ ਮੇਰੀ ਸੱਸ ਕਿੱਦਾਂ ਦੀ ਹੈ। ਕੱਲਾ ਮੰਮੀ ਡੈਡੀ ਹੁਣਾਂ ਨੂੰ ਨਹੀਂ, ਸਾਰੇ ਚਾਚੇ ਤਾਇਆਂ ਨੂੰ ਵੀ ਪਤਾ ਲੱਗ ਜਾਣਾ ਵਾ। ਇਹਨਾਂ ਨੇ ਲੱਗਦਾ ਬੇਇੱਜ਼ਤੀ ਕਰਵਾ ਕੇ ਛੱਡਣੀ ਆ। ਮੈਂ ਸੋਚਿਆ ਸੀ ਮਗਰਲਿਆਂ ਨੂੰ ਕੁਝ ਨਹੀਂ ਦੱਸਣਾ, ਪਰ ਇਹਨਾਂ ਨੇ ਨਾ ਉਹਨਾਂ ਨੂੰ ਦੱਸ ਕੇ ਰਹਿਣਾ ਵਾ। ਹੋਰ ਕਿੱਥੇ ਜਾ ਸਕਦੇ ਨੇ? ਹੋਰ ਤੇ ਕਿਸੇ ਨਾਲ ਇਹਨਾਂ ਦੀ ਬਣਦੀ ਵੀ ਨਹੀਂ, ਪਿੰਦਰ ਖੁਦ ਹੀ ਦੱਸਣ ਦੇ ਆ। ਹੈਲੋ।
ਹੈਲੋ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਵ, ਨਾਲੇ ਪਿੰਦਰ ਕਿੱਥੇ ਆ?
ਦੀਦੀ, ਉਹ ਤੇ ਹਵੇਲੀ ਵੱਲ ਨੂੰ ਗਏ ਨੇ।
ਉਹਨਾਂ ਨਾਲ ਮੇਰੀ ਗੱਲ ਕਰਾ।
ਤੁਸੀਂ ਮੈਨੂੰ ਦੱਸ ਦੋ ਹਾਂ ਕੀ ਕੰਮ ਆ?
ਕੀ ਤੈਨੂੰ ਦੱਸਾਂ, ਤੇਰੀ ਨਾ ਸੱਸ ਆਈ ਆ।
ਦੀਦੀ, ਮੰਮੀ ਤੁਹਾਡੇ ਕੋਲ ਆਏ ਨੇ? ਸਾਨੂੰ ਤੇ ਇਹਨਾਂ ਨੇ ਕੁਝ ਦੱਸਿਆ ਹੀ ਨਹੀਂ ਆ। ਮੈਨੂੰ ਤੇ ਆਂਦੇ ਸੀ ਕਿ ਮੈਂ ਇੱਥੇ ਹੀ ਚੱਲੀ ਆ, ਤੇ ਤੁਹਾਡੇ ਕੋਲ ਆਏ ਨੇ, ਤੁਹਾਨੂੰ ਦੱਸ ਹੀ ਦਿੰਦੇ। ਅਸੀਂ ਤੇ ਉਦੋਂ ਦੇ ਹੈਰਾਨ ਪਰੇਸ਼ਾਨ ਆ ਕਿ ਮੰਮੀ ਪਤਾ ਨਹੀਂ ਕਿੱਥੇ ਚਲ ਗਏ ਆ।
ਸਵੇਰ ਦੇ ਤੇ ਆਣ ਕੇ ਬੈਠੇ ਆ, ਆਂਦੇ ਪੈਸੇ ਦਓਗੇ ਤੇ ਘਰ ਜਾਣਾ ਵਾ।
ਕਾਹਦੇ ਪੈਸੇ ਮੰਗਣ ਦੇ ਤੁਹਾਡੇ ਕੋਲੋਂ?
ਪੈਸੇ ਪੈਲੀਆਂ ਤੁਸੀਂ ਲੈਣੀਆਂ ਨੇ ਤੇ ਪੈਸੇ ਅਸੀਂ ਭਰੀਏ।
ਮੰਮੀ ਤੁਹਾਡੇ ਕੋਲੋਂ ਪੈਸੇ ਲੈਣ ਆਏ ਨੇ? ਇਹਨਾਂ ਵਾਲੀ ਵੀ ਨਾ ਹੱਦ ਹੀ ਹੋਈ ਆ, ਸਾਨੂੰ ਤੇ ਇਹਨਾਂ ਨੇ ਕੁਝ ਦੱਸਿਆ ਹੀ ਨਹੀਂ ਆ।
ਹੋਰ ਨਵ, ਤੂੰ ਨਾ ਮੇਰੀ ਪਿੰਦਰ ਨਾਲ ਗੱਲ ਕਰਾ।
ਦੀਦੀ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਪਿੰਦਰ ਨਾਲ ਆਪੇ ਗੱਲ ਕਰਕੇ ਤੇ ਫਿਰ ਤੁਹਾਨੂੰ ਦੱਸਦੀ ਆ।
ਦੱਸਦੀ ਮੇਰਾ ਬਹੂ ਛੇਤੀ। ਪਿੰਦਰ ਨਾਲ ਤੇ ਗੱਲ ਹੋਈ ਨਹੀਂ ਆ, ਨਵ ਨਾਲ ਗੱਲ ਹੋਈ ਆ। ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਭੂਆ ਇੱਥੇ ਆਈ ਆ।
ਵੇਖ ਲਓ ਭਾਬੀ ਜੀ, ਘਰਦਿਆਂ ਨੂੰ ਵੀ ਨਹੀਂ ਦੱਸ ਕੇ ਆਈ। ਜੀ ਉਹਨਾਂ ਦੀ ਦੀ ਬਣੀ, ਸਾਡੀ ਉਹਨੇ ਕਿੱਥੋਂ ਬਣਨਾ ਵਾ?
ਬਥੇਰੀ ਚਲਾਕ ਆ ਉਹ। ਅੱਜ ਨਾ ਉਦਾਂ ਬੇਇੱਜ਼ਤੀ ਬੜੀ ਹੋਈ ਆ, ਕਿਤੇ ਲਵ ਨਾ ਨਾ ਆਉਂਦੇ ਤੇ ਮੈਂ ਚੰਗੀ ਕਰਨੀ ਸੀ ਅੱਜ।
ਇਹਨੂੰ ਪਤਾ ਲੱਗ ਜਾਣਾ ਸੀ ਭੂਆ ਨੂੰ ਅੱਜ।
ਭੂਆ ਨੂੰ ਹੁਣ ਪਤਾ ਲੱਗ ਹੀ ਗਿਆ ਹੋਣਾ ਵਾ ਵੀ ਅੱਗੋਂ ਬੋਲ ਪਈਆਂ ਨੇ।
ਪਿੰਦਰ, ਇੱਥੇ ਕੀ ਕਰਨ ਦੇ ਹੋ?
ਉਹ ਨਵਦੀਪ ਪੱਠੇ ਲੱਗਾ ਪਾਉਣ, ਮੈਂ ਕਿਹਾ ਪਾ ਕੇ ਤੇ ਜਾਵਾਂ ਕਿਸੇ ਬੰਨੇ ਨੂੰ।
ਕਿਸੇ ਬੰਨੇ ਜਾਣ ਦੀ ਨਹੀਂ ਲੋੜ ਹੈਗੀ, ਮੰਮੀ ਦਾ ਪਤਾ ਲੱਗ ਗਿਆ ਵਾ।
ਅੱਛਾ, ਆ ਗਏ ਨੇ?
ਉਹ ਆਏ ਨਹੀਂ ਆ।
ਹਾਂ।
ਜਿੱਥੇ ਗਏ ਨਾ, ਉਹਨਾਂ ਦੇ ਭਾ ਦਾ ਸਿਆਪਾ ਪਾਇਆ ਉਹਨਾਂ ਨੇ।
ਉਹ ਗਏ ਕਿੱਥੇ ਇਹ ਤੇ ਦੱਸ ਮੈਨੂੰ ਪਹਿਲਾਂ।
ਪੇਕੇ ਗਏ ਜੇ ਆਪਣੇ, ਤੇ ਉੱਥੇ ਜਾ ਕੇ ਪਾਈ ਹੈ ਲੜਾਈ।
ਅੱਛਾ, ਨਾਨਕੇ ਗਏ ਨੇ।
ਤੇ ਹੋਰ, ਤਾਂ ਹੀ ਤੇ ਸਾਨੂੰ ਕੁਝ ਦੱਸਿਆ ਨਹੀਂ ਆ। ਉਹਨਾਂ ਤੋਂ ਪੈਸੇ ਮੰਗਣ ਦੇ ਆ, ਆਂਦੇ ਆ ਕਿ ਅਸੀਂ ਪੈਲੀ ਲੈਣੀ ਤੇ ਤੁਸੀਂ ਪੈਸੇ ਦਿਓ ਸਾਨੂੰ, ਤੇ ਉਹਨਾਂ ਦੇ ਘਰ ਲੜਾਈ ਪਈ ਆ।
ਲੈ ਦੱਸ, ਮੰਮੀ ਵਾਲੀ ਵੀ ਨਾ ਹੱਦ ਹੋਈ ਪਈ ਆ। ਕੀ ਕਰਨੇ ਪੈਸੇ? ਪੈਸੇ ਤੁਹਾਡੇ ਕੋਲ ਨੇ।
ਮੈਨੂੰ ਵੀ ਆਂਦੇ ਸੀ ਤੇ ਵੀ ਤੂੰ ਆਪਣੇ ਪੇਕਿਆਂ ਕੋਲੋਂ ਦੋ ਕੁ ਲੱਖ ਰੁਪਈਆ ਲੈ।
ਉਹ ਮੇਰੀ ਸੁਣ ਲੈ ਗੱਲ, ਐਵੇਂ ਨਾ ਕਰੀ ਕਿਸੇ ਨੂੰ ਫੋਨ ਫਾਨ। ਲੈ ਪੈਸੇ ਇੱਥੇ।
ਮੈਂ ਤੇ ਨਹੀਂ ਕੀਤਾ ਹੈਗਾ, ਉਹ ਆਪ ਤੇ ਚਲ ਗਏ ਆ ਨਾ।
ਸਾਰਾ ਕੁਝ ਕੋਲ ਐ, ਉਹ ਤਾਂ ਵੀ ਉਹ ਮੰਗਣ ਚੱਲ ਗਏ ਉਹਨਾਂ ਕੋਲ। ਉਹ ਵਿਚਾਰੇ ਕਿੱਥੋਂ ਦੇਣ ਭਲਾ? ਉਹਨਾਂ ਬੈਂਕ ਲੁੱਟਿਆ ਹੀ।
ਉਹਨਾਂ ਨੇ ਹਾਲੇ ਕੱਲ ਇੰਨਾ ਵੱਡਾ ਖਰਚਾ ਕੀਤਾ ਵਾ, ਅੱਜ ਉਹ ਭਲਾ ਕਿੱਥੋਂ ਮੰਮੀ ਨੂੰ ਪੈਸੇ ਦੇ ਦੇਣਗੇ? ਇਹਨਾਂ ਨੇ ਕਿਹੜਾ ਕੋਈ ਦਸ ਵੀਹ ਹਜ਼ਾਰ ਮੰਗਣਾ ਵਾ, ਲੱਖਾਂ ਅਗਲਿਆਂ ਤੋਂ ਮੰਗਦੇ ਹੋਣੇ ਆ, ਤਾਂ ਹੀ ਉਹ ਇੰਨੇ ਔਖੇ ਨੇ।
ਵੇਖ ਲੈ, ਮੰਮੀ ਨੂੰ ਪਤਾ ਵੀ ਹੈਗਾ ਆਪਣੇ ਘਰ ਦਾ ਵੀ ਕਿੱਦਾਂ ਵਿਚਾਰੇ ਉਹ ਦਿਨ ਕੱਢਣ ਡਏ ਨੇ। ਜੇ ਉਹਨਾਂ ਕੋਲ ਚੀਜ਼ ਲੈ ਆ ਜਾਂਦੀ, ਇਹ ਔਖੀ ਪਤਾ ਕਿਉਂ ਵੀ ਉਹਨਾਂ ਸਕੂਟਰੀ ਕਿਉਂ ਲਿਆਂਦੀ ਸੀ?
ਤਾਂ ਹੀ ਔਖੇ ਨੇ।
ਉਦਣ ਵੀ ਮੰਮੀ ਦਾ ਮੂੰਹ ਵੇਖਣ ਹੀ ਵਾਲਾ ਸੀ।
ਗੱਲਾਂ ਵੀ ਤਾਂ ਬੜੀਆਂ ਕਰਨ ਦੇ ਸੀ ਨਾ ਉਹਨੂੰ, ਗੁਰਲੀਨ ਨੂੰ।
ਮੇਰਾ ਤੇ ਜੀ ਕਰਨ ਡਿਆ ਵੀ ਲਵ ਨੂੰ ਕਰਾਂ ਫੋਨ ਵੀ ਇੱਕ ਰੁਪਈਆ ਨਾ ਦਿਓ ਤੇ ਐਦਾਂ ਹੀ ਬੱਸੇ ਚਾੜੋ ਇਹਨੂੰ।
ਪਿੰਦਰ, ਫੋਨ ਨਾ ਕਰੋ, ਇਹਨੇ ਮੰਮੀ ਨੇ ਉਹਨਾਂ ਦੇ ਗੱਲ ਪਈ ਨਹੀਂ ਲੱਥਣਾ ਹੈਗਾ। ਮੈਂ ਤਾਂ ਨਹੀਂ, ਤੁਸੀਂ ਜਾਓ, ਹਲੇ ਦਿਨ ਹੈਗਾ ਵਾ।
ਲੈ ਵੀ ਗੱਲ ਤੇ ਤੇਰੀ ਸਹੀ ਆ, ਏਦਾਂ ਨਹੀਂ ਇਹਨਾਂ ਮੁੜਨਾ ਹੈਗਾ। ਚੱਲ।
ਨਾਲੇ ਇੱਕ ਅੱਧੀ ਵਾਰ ਮੰਮੀ ਦੀ ਹੋਊਗੀ ਨਾ ਤੇ ਇਹਨਾਂ ਨੂੰ ਪਤਾ ਲੱਗੂਗਾ, ਤੇ ਜੇ ਅਗਲੇ ਦੇਣਗੇ ਵੀ ਨਾ ਪੈਸੇ ਤੇ ਇੱਕ ਰੁਪਈਆ ਨਾ ਲਿਓ।
ਨਵਦੀਪ, ਮੇਰਾ ਦਿਮਾਗ ਖਰਾਬ ਹੈ, ਦੱਸ ਮੈਨੂੰ ਨਹੀਂ ਪਤਾ ਭਲਾ?
ਇਹ ਤੇ ਗਿੱਜੇ ਗਿੱਜੇ ਜਦੋਂ ਮਰਜ਼ੀ ਮੂੰਹ ਚੁੱਕ ਕੇ ਤੇ ਤੁਰ ਪੈਂਦੇ ਨੇ।
ਇੱਧਰ ਜਾਂ ਨਾ ਨਾ ਹੋਏ ਚੀਜ਼ ਤੇ ਬੰਦਾ ਲੈਂਦਾ ਵੀ ਸੋਹਣਾ ਲੱਗੇ।
ਨਾਲੇ ਪਿੰਦਰ, ਅਗਲੀ ਮੈਨੂੰ ਆਂਦੀ ਪੈਲੀਆਂ ਤੁਸੀਂ ਲੈਣੀਆਂ ਵਾ ਤੇ ਪੈਸੇ ਅਸੀਂ ਦਈਏ। ਕੀ ਤੋਂ ਕਿੰਨੀਆਂ ਕੱਕੀਆਂ ਨੇ ਮੰਮੀ ਤੋਂ।
ਯਾਰ, ਬੜੀ ਬੇਇੱਜ਼ਤੀ ਕਰਾਉਣ ਡੇ ਮੰਮੀ ਤੇ।
ਮੈਂ ਤਾਂ ਸੋਚਣ ਦੀ ਸੀ ਕਿਤੇ ਮੇਰੇ ਪਿੰਡ ਨਾ ਚਲ ਗਏ ਹੋਣ ਤੇ ਉਹ ਆਪਣੇ ਪੇਕੇ ਜਾ ਕੇ ਤੇ ਬੈਠੇ ਨੇ, ਉਹਨਾਂ ਦਾ ਦੇ ਆ ਸਿਰ ਖਾਣ।
ਚੱਲ ਫਿਰ ਪੱਠੇ ਪਾ ਕੇ ਤੇ ਮੈਂ ਜਾਣਾ, ਤੇ ਤੂੰ ਵੀ ਹੋ ਹਾਂ ਤਿਆਰ ਤਾਂ ਚੱਲ ਨਾਲ, ਇੱਥੇ ਘਰ ਕੱਲੀ ਕੀ ਕਰੇਂਗੀ?
ਨਹੀਂ ਨਹੀਂ, ਮੈਂ ਨਹੀਂ ਜਾਣਾ ਹੈਗਾ। ਮੈਨੂੰ ਵੇਖ ਕੇ ਨਾ ਮੰਮੀ ਨੇ ਜ਼ਿਆਦਾ ਔਖੀ ਹੋਣਾ ਵਾ ਕਿ ਮੇਰੀ ਨਵਦੀਪ ਦੇ ਸਾਹਮਣੇ ਬੇਇੱਜ਼ਤੀ ਹੋਈ ਆ।
ਹੋਈ ਤੇ ਫਿਰ ਹੁੰਦੀ ਰਹੇ, ਜਦੋਂ ਕੰਮ ਹੀ ਇਦਾਂ ਦੇ ਕਰਨੇ ਆ।
ਨਹੀਂ, ਚੰਗੇ ਨਹੀਂ ਲੱਗੀਦਾ ਹੈਗਾ।
ਚੱਲ ਫਿਰ ਵੇਖ ਲੈ, ਕੱਲੀ ਰਹਿ ਪਏਂਗੀ ਨਾ ਉੱਥੇ, ਟਾਈਮ ਲੱਗ ਜਾਣਾ ਕੋਈ ਦਸ ਮਿੰਟ ਫਿਰ।
ਕੋਈ ਨਹੀਂ, ਮੈਂ ਰਹਿ ਲਾਂਗੀ, ਤੁਸੀਂ ਫਿਕਰ ਨਾ ਕਰੋ।
ਉਦਾਂ ਇਹ ਆ ਵੀ ਆਹੀ
ਨਹੀਂ ਤੇ ਮੈਂ ਚਾਚੀ ਹੁਣਾਂ ਨੂੰ ਬੁਲਾ ਲਾਂਗੀ ਆਪਣੇ ਲਾਗੇ, ਜੇ ਤੁਹਾਨੂੰ ਹਨੇਰਾ ਹੁੰਦਾ ਜਾਪੂਗਾ ਤੇ।
ਉਹਨੇ ਤੈਨੂੰ ਵੀ ਨਹੀਂ ਉਹ ਛੱਡਣਾ, ਉਹਨੇ ਕਹਿਣਾ ਮੇਰੇ ਮਗਰੋਂ ਇਹਨਾਂ ਨੂੰ ਘਰ ਵਾੜਦੀ ਏ, ਤਾਂ ਆਰਾਮ ਨਾਲ ਨਾਲ ਹੀ ਸਗੋਂ ਤਿਆਰ ਹੋ ਤੇ ਆ ਜਾਂਗੇ।
ਨਹੀਂ ਪਿੰਦਰ, ਤੁਸੀਂ ਜਾਓ, ਮੈਂ ਘਰੇ ਰਹਿਨੀ, ਮੈਂ ਫਿਰ ਕੋਈ ਰੋਟੀ ਪਾਣੀ ਵੀ ਕਰਨਾ ਹੋਣਾ।
ਫਿਰ ਫਿਰ ਇਦਾਂ ਕਰੀ, ਕੁੰਡਾ ਲਾ ਲਈ, ਖੋਲੀ ਖਾਲੀ ਨਾ। ਜਦੋਂ ਅਸੀਂ ਆਵਾਂਗੇ ਮੈਂ ਤੈਨੂੰ ਫੋਨ ਕਰ ਲਾਂਗਾ।
ਚਲੋ ਠੀਕ ਹੈ, ਕੋਈ ਨਹੀਂ, ਜਾਓ ਫਿਰ ਹੁਣ ਛੇਤੀ।
ਆਹੋ ਚੱਲ ਮੈਂ ਯਾਰ ਪੱਠੇ ਤੇ ਪਾਲਾਂ, ਵਿਚਾਰੀਆਂ ਭੁੱਖੀਆਂ ਬੱਝੀਆਂ ਨੇ।
ਮੈਂ ਕਰ ਦਾਂਗੀ ਨਹੀਂ ਤੇ।
ਤੂੰ ਕਰਦੀ ਚੰਗੀ ਲੱਗੇਗੀ? ਨਾਲੇ ਤੇਰੇ ਕੋਲ ਇਹੋ ਜਿਹੇ ਕੰਮ ਕਰਾਉਣੇ ਨੇ।
ਚ- ਚਲੋ ਫਿਰ ਕਰ ਲਓ ਜਲਦੀ ਜਲਦੀ।
ਕੰਮ ਕਰ ਲਾਂ ਤੇ ਇਦਾਂ ਕਰੀ, ਅਹ ਦੋ ਕੁ ਰੋਟੀਆਂ ਲਾ ਦੀ, ਮੈਨੂੰ ਭੁੱਖ ਬੜੀ ਲੱਗੀ ਆ।
ਲਾ ਦਿੰਨੀ ਆ।
ਫੇਰ ਤਾਂ ਮੰਮੀ ਦੀ ਟੈਨਸ਼ਨ 'ਚ ਭੱਜੇ ਫਿਰਨ ਡਏ ਆ।
ਜਿਹੜਾ ਅਸੀਂ ਅੱਜ ਕੰਮ ਕੀਤਾ ਨਾ, ਸਾਨੂੰ ਇਹ ਪਹਿਲਾਂ ਕਰਨਾ ਚਾਹੀਦਾ ਸੀ।
ਗੁਰਲੀਨ, ਹੁਣ ਦੱਸੋ ਮੈਨੂੰ ਕੀ ਗੱਲ ਆ ਤੁਹਾਨੂੰ? ਚੰਗੇ ਲੱਗੀ ਤਾਂ ਇਦਾਂ ਸਿਆਣੇ ਬਣੇ ਭੂਆ ਨਾਲ ਕਿੱਦਾਂ ਜ਼ਬਾਨ ਲੜਾਉਂਦੀਆਂ ਜੇ ਤੁਸੀਂ?
ਭੂਆ ਨਾ ਨਾ ਏਦਾਂ ਹੀ ਹੋਣੀ ਚਾਹੀਦੀ ਸੀ, ਜਿਹੜੀ ਅੱਜ ਕੀਤੀ ਨਾ, ਇਹ ਪਹਿਲਾਂ ਮੈਨੂੰ ਕਰਨੀ ਚਾਹੀਦੀ ਸੀ।
ਗੁਰਲੀਨ, ਕੋਈ ਦਿਮਾਗ ਤੋਂ ਵੀ ਕੰਮ ਲਈਦਾ ਵਾ। ਹਰ ਜਗ੍ਹਾ ਇਹ ਨਹੀਂ ਆ ਕਿ ਜੇ ਅਗਲਾ ਨੂੰ ਕਹਿੰਦਾ ਤੇ ਉਹ ਗੱਲ ਦਾ ਜਵਾਬ ਉਲਟ ਦੇਣਾ ਹੀ ਦੇਣਾ ਵਾ। ਕੁਝ ਸਮਾਂ ਚੁੱਪ ਰਹਿ ਕੇ ਵੀ ਕੱਢਣਾ ਆਉਣਾ ਚਾਹੀਦਾ ਵਾ।
ਚੁੱਪ ਰਹਿ ਕੇ ਸਮਾਂ ਕੱਢਣ ਦੀ ਆ ਭੂਆ, ਪਰ ਕੱਢਣ ਨਹੀਂ ਦੇਣ ਦੀ।
ਨਾਲ ਆਹ ਵੇਖਾਂ, ਆ ਵੀ ਰਲ ਗਈ ਆ ਨਾਲ। ਕਵਲ, ਤੈਨੂੰ ਨਹੀਂ ਇੰਨੀਆਂ ਗੱਲਾਂ ਕਰਨੀਆਂ ਚਾਹੀਦੀਆਂ। ਤੇ ਨਾਲੇ ਗੁਰਲੀਨ, ਉਹ ਮੇਰਾ ਤੇ ਉਹਨਾਂ ਦਾ ਮਸਲਾ ਸੀ, ਤੇਰਾ ਕੀ ਮਤਲਬ ਹੀ ਵਿੱਚ ਇੰਨਾ ਰੌਲਾ ਪਾਉਣ ਦਾ?
ਮੈਂ ਵਿੱਚ ਜਾ ਕੇ ਨਹੀਂ ਗੱਲ ਕੀਤੀ, ਕੁੜੀ ਨੂੰ ਧੱਕਾ ਮਾਰਿਆ ਤੇ ਫੇਰ ਮੈਂ ਗਈ ਆ। ਨਾਲੇ ਤੁਸੀਂ ਕੀ ਭੂਆ ਸਾਹਮਣੇ ਵੀ ਕਹੀ ਜਾਂਦੇ ਸੀ ਤੇਰਾ ਨਹੀਂ ਕੋਈ ਮਤਲਬ, ਮੇਰਾ ਵੀ ਇਹ ਘਰ 'ਚ ਪੂਰਾ ਹੱਕ ਵਾ।
ਤੇ ਕੀ ਉਹ ਕਹਿੰਦਾ? ਤੈਨੂੰ ਵੀ ਖੁੱਲ ਦਿੰਦਾ ਤੇ ਨਾਲੇ ਇਹਨੂੰ ਵੀ ਕਹਿੰਦਾ ਵੀ ਹੋਰ ਕਿਆ ਕਿਆ ਕਰੋ, ਜਿੰਨਾ ਤੱਕ ਕੋਈ ਆਂਢੀ ਗੁਆਂਢੀ ਵਿਹੜੇ 'ਚ ਨਾ ਆ ਜਾਂਦੇ। ਤੇ ਤੁਸੀਂ ਜੂੰਡੇ ਜੂੰਡੀ ਨੇ ਚੰਗੀਆਂ ਲੱਗਦੀਆਂ ਉਹ? ਕੋਈ ਸ਼ਰਮ ਕਰੀਦੀ ਇਹਨਾਂ ਗੱਲਾਂ ਦੀ।
ਅਸੀਂ
ਅਸਰ ਪੈਂਦਾ ਵਾ ਪਰਿਵਾਰਾਂ ਦੇ, ਬੱਚਿਆਂ ਦੇ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ।
ਲਵ, ਮੁੱਕ ਦੀ ਗੱਲ ਇਹ ਜੇ ਵੀ ਐਰਕਾ ਭੂਆ ਨੂੰ ਪੈਸੇ ਨਹੀਂ ਦੇ ਦੇਣੇ। ਜੇ ਪੈਸੇ ਦੇਣੇ ਆ ਨਾ ਤੇ ਮੈਂ ਘਰੋਂ ਚਲ ਜਾਣਾ ਜੇ।
ਯਾਰ, ਇਹ ਕਿੱਦਾਂ ਦੀਆਂ ਗੱਲਾਂ ਹੋਈਆਂ, ਮੈਂ ਘਰੋਂ ਚੱਲ ਜਾਣਾ ਵਾ? ਇਹ ਖੇਡ ਆ ਕੋਈ?
ਵੀਰ ਜੀ, ਭਾਬੀ ਇਕੱਲੇ ਨੇ ਨਹੀਂ ਜਾਣਾ, ਮੈਂ ਵੀ ਨਾਲ ਹੀ ਇਹਨਾਂ ਦੇ ਜਾਣਾ ਜੀ। ਖਾ ਲਏ ਤੁਸੀਂ ਵੀ ਪੱਕੀਆਂ ਪਈਆਂ ਭੂਆ ਦੀਆਂ, ਕਿੰਨਾ ਕੁ ਚਿਰ ਖਾਂਦੇ ਹੋ ਤੇ ਕਿੰਨਾ ਕੁ ਚਿਰ ਉਹ ਖਵਾਉਂਦੀ ਹੈ ਤੁਹਾਨੂੰ ਵੀ।
ਕ- ਕਵਲ, ਇਹਦੀ ਤੇ ਮੱਤ ਤੇ ਪਰਦਾ ਪਿਆ ਹੀ ਪਿਆ, ਮੈਨੂੰ ਲੱਗਦਾ ਤੇਰਾ ਵੀ ਪੈ ਗਿਆ ਵਾ। ਤੂੰ ਮੇਰੇ ਨਾਲ ਜ਼ਬਾਨ ਲੜਾਉਣ ਡਈ ਆ।
ਤੇ ਵੀਰ ਜੀ, ਕੀ ਕਰੀਏ ਹੁਣ, ਭੂਆ ਇੰਨੇ ਨੇ ਪੈਸੇ ਮੰਗਣ ਡਏ, ਕਿੱਥੋਂ ਦੇਣੇ ਆ, ਤੁਹਾਨੂੰ ਨਹੀਂ ਪਤਾ।
ਤੁਹਾਡੇ ਕੋਲ ਹੈਗੇ ਆ ਪੈਸੇ ਜਿਹੜੇ ਭੂਆ ਨੂੰ ਦੇਣੇ ਆ?
ਉਹ ਮੈਨੂੰ ਪਤਾ ਵਾ ਤੁਸੀਂ ਸੋਚਣ ਘਰ ਬਾਰੇ ਡਈਆਂ ਜੇ, ਮੈਨੂੰ ਸਾਰਾ ਪਤਾ ਵਾ, ਪਰ ਕੀ ਕਰੀਏ ਹੁਣ, ਭੂਆ ਦਾ ਵੀ ਮਾਣ ਰੱਖਣਾ ਪੈਣਾ ਕਿ ਨਹੀਂ?
ਹਰ ਵਾਰੀ ਮਾਣ ਹੀ ਭੂਆ ਦਾ ਰੱਖਿਆ ਵਾ। ਭੂਆ ਆਪਣੇ ਘਰ ਤੋਂ ਬੜੀ ਸਿਆਣੀ ਆ, ਉਥੋਂ ਦੇ ਇੱਕ ਸੌ ਇੱਕ ਰੁਪਿਆ ਤੁਹਾਨੂੰ ਸਗਨ ਪਾਇਆ ਈ ਤੇ ਇੱਥੋਂ ਲੱਖ ਰੁਪਿਆ ਮੰਗਣ ਡਈ ਆਂਦੀ, ਉਹ ਵੀ ਥੋੜਾ ਵਾ।
ਯਾਰ, ਮੈਂ ਹੁਣ ਕਿੱਧਰ ਜਾਵਾਂ ਦੱਸ, ਮੈਂ ਹੁਣ ਕਿਹੜੇ ਢੱਠੇ ਖੂਹ ਜਾ ਕੇ ਪਾਵਾਂ?
ਤੁਸੀਂ ਕਾਹਤੋਂ ਪੈਣਾ ਵਾ? ਇਹਨੂੰ ਧੱਕਾ ਮਾਰੋ ਉਹ ਖੂਹ 'ਚ।
ਓਹੋ,
ਜਿਹੜੀ ਸਾਨੂੰ ਜੀਣ ਨਹੀਂ ਦੇਣ ਦੀ।
ਹੁਣ ਤੁਸੀਂ ਦੱਸੋ ਵੀ ਕੀ ਕਰਾਂ, ਹੁਣ ਕੀ ਹੈ ਤੁਹਾਡਾ ਫੈਸਲਾ?
ਸਾਡਾ ਫੈਸਲਾ ਕੀ ਆ, ਭੂਆ ਨੂੰ ਜਾ ਕੇ ਨਾ ਨਾ ਕਰੋ। ਜੇ ਤੁਸੀਂ ਨਾ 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 ਕੀਤੀ ਤੇ ਮੈਂ ਘਰੋਂ ਚਲ ਜਾਣਾ ਜਾਂ ਮੈਂ ਕੁਝ ਕਰ ਲੈਣਾ ਜੀ।
ਗਰ-
ਵੀਰ ਜੀ, ਤੁਸੀਂ ਵੀ ਹੁਣ ਨਾ ਸਿਆਣੇ ਬਣੋ, ਭੂਆ ਨੂੰ ਜਾ ਕੇ ਨਾ ਜਵਾਬ ਦੇ ਦਿਓ। ਇੱਥੇ ਕਿਹੜਾ ਖੂਹ ਕੱਢਿਆ ਵਾ, ਭੂਆ ਜਦੋਂ ਹੀ ਮੰਗੋ ਤਾਂ ਕੱਢ ਕੱਢ ਅਸੀਂ ਦੇਈ ਜਾਈਏ, ਕਿੱਥੋਂ ਦੇਣੇ ਆ?
ਗੁਰਲੀਨ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਮੈਂ ਕਰ ਤੇ ਦੇਣਾ ਤੁਹਾਡੇ ਆਖੇ ਮਜਬੂਰ ਹੋ ਕੇ, ਪਰ ਇਹ ਗੱਲ ਦਾ ਨਤੀਜਾ ਗਲਤ ਆਉਣਾ ਹੀ ਆ। ਤੈਨੂੰ ਪਤਾ ਵੀ ਭੂਆ ਨੇ ਚੁੱਪ ਨਹੀਂ ਏਦਾਂ ਪੈਣਾ, ਤੇ ਮੈਂ ਕਰ ਦਿੰਦਾ ਜਾ ਕੇ ਨਾ, ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ ਤੁਸੀਂ ਵਾਹ ਪੇ ਤੇ ਮੇਰੀ ਨਹੀਂ ਜਾਣ ਦਿੱਤੀ।
ਡਰਦੇ ਪਤਾ ਨਹੀਂ ਕਿਹੜੀ ਗੱਲੋਂ ਆ ਭੂਆ ਕੋ।
ਇੱਕ ਨਾ ਇੱਕ ਦਿਨ ਜਵਾਬ ਤੇ ਦੇਣਾ ਹੀ ਪੈਣਾ ਵਾ। ਹੁਣ ਕਿੰਨਾ ਕੁ ਚਿਰ ਦੇਈ ਜਾਣੇ ਭੂਆ ਨੂੰ ਵੀ ਪੈਸੇ।
ਐਵੇਂ ਕੀ ਹੋਇਆ, ਬੜਾ ਚੁੱਪ ਕਰ ਰਿਹਾ ਵਾ?
ਭੂਆ ਜੀ, ਕੀ ਦੱਸਾਂ ਤੁਹਾਨੂੰ, ਆਹ ਵੇਖੋ ਮੇਰੇ ਜੋੜੇ ਹੱਥ, ਐਤਕਾਂ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਪੈਸੇ ਨਹੀਂ ਜੇ ਦਿੱਤੇ ਜਾਣੇ।
ਹੈਂ, ਕੀ ਆਖਿਆ ਈ?